ਖਗੋਲ ਵਿਗਿਆਨੀਆਂ ਨੇ ਧਰਤੀ ਦੇ ਆਕਾਰ ਦਾ ਇੱਕ ਨਵਾਂ ਗ੍ਰਹਿ ਖੋਜਿਆ ਹੈ। ਬ੍ਰਿਹਸਪਤੀ ਦੇ ਆਕਾਰ ਦੇ ਇੱਕ ਅਲਟਰਾ-ਕੂਲ ਬੌਣੇ ਤਾਰੇ ਦੀ ਪਰਿਕਰਮਾ ਕਰਦਾ ਹੈ। ਇਹ ਬੌਣਾ ਤਾਰਾ ਸਾਡੇ ਸੂਰਜ ਨਾਲੋਂ ਦੁੱਗਣਾ ਠੰਡਾ, ਨਾਲ ਹੀ ਦਸ ਗੁਣਾ ਘੱਟ ਵਿਸ਼ਾਲ ਅਤੇ ਸੌ ਗੁਣਾ ਘੱਟ ਚਮਕਦਾਰ ਹੈ। ਗਾਰਡੀਅਨ ਦੀ ਰਿਪੋਰਟ ਦੇ ਅਨੁਸਾਰ ਇਸ ਨਵੇਂ ਵਾਧੂ ਸੂਰਜੀ ਗ੍ਰਹਿ ਜਾਂ ਐਕਸੋਪਲੈਨੇਟ ਦਾ ਨਾਂ ਸਪੈਕੂਲਸ ਥ੍ਰੀ ਬੀ ਅਤੇ ਇਹ ਧਰਤੀ ਦੇ ਮੁਕਾਬਲੇ ਨੇੜੇ ਸਿਰਫ਼ ਪਚਵੰਜਾ ਪ੍ਰਕਾਸ਼ ਸਾਲ ਦੂਰ 'ਤੇ ਸਥਿਤ ਹੈ। ਸਪੈਕੂਲਸ ਥ੍ਰੀ ਬੀ ਹਰ ਸਤਾਰਾਂ ਘੰਟੇ ਵਿੱਚ ਇੱਕ ਵਾਰ ਲਾਲ ਬੌਣੇ ਤਾਰੇ ਦੇ ਚੁਫੇਰੇ ਘੁੰਮਦਾ ਹੈ, ਜਿਸ ਨਾਲ ਗ੍ਰਹਿ ਉੱਤੇ ਇੱਕ ਸਾਲ ਧਰਤੀ ਦੇ ਦਿਨ ਨਾਲੋਂ ਛੋਟਾ ਹੁੰਦਾ ਹੈ। ਇਹ ਐਕਸੋਪਲੈਨੇਟ ਦੀ ਸੰਭਾਵਿਤ ਤੌਰ 'ਤੇ ਆਪਣੇ ਤਾਰੇ ਨਾਲ ਜੁੜ ਕੇ ਤਾਲਾਬੰਦ ਹੈ, ਭਾਵ ਇਸ ਵਿੱਚ ਇੱਕ ਦਿਨ ਅਤੇ ਇੱਕ ਰਾਤ ਹੁੰਦੀ ਹੈ। ਬੈਲਜੀਅਮ ਵਿੱਚ ਲੀਜ ਯੂਨੀਵਰਸਿਟੀ ਦੇ ਇੱਕ ਖਗੋਲ ਵਿਗਿਆਨੀ ਅਤੇ ਅਧਿਐਨ ਦੇ ਪ੍ਰਮੁੱਖ ਲੇਖਕ ਮਾਈਕਲ ਗਿਲੋਨ ਦੇ ਹਵਾਲੇ ਨਾਲ ਮੀਡੀਆ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹ ਆਪਣੇ ਛੋਟੇ ਗ੍ਰਹਿ ਪੰਥ ਕਾਰਨ ਸਪੈਕੂਲਸ ਥ੍ਰੀ ਬੀ ਨੂੰ ਧਰਤੀ ਵੱਲੋਂ ਸੂਰਜ ਤੋਂ ਪ੍ਰਾਪਤ ਊਰਜਾ ਦੀ ਤੁਲਨਾ ਵਿੱਚ ਪ੍ਰਤੀ ਸੈਕਿੰਡ ਤੋਂ ਕਈ ਗੁਣਾ ਵੱਧ ਊਰਜਾ ਪ੍ਰਾਪਤ ਹੁੰਦੀ ਹੈ। ਉਹ ਕਹਿੰਦੇ ਹਨ ਕਿ ਅਸੀਂ ਮੰਨਦੇ ਹਾਂ ਕਿ ਗ੍ਰਹਿ ਸਮਕਾਲੀ ਰੂਪ ਵਿੱਚ ਘੁੰਮਦਾ ਹੈ, ਇਸ ਲਈ ਇੱਕ ਹੀ ਪੱਖ, ਜਿਸ ਨੂੰ ਦਿਨ ਵਾਲਾ ਪੱਖ ਕਿਹਾ ਜਾਂਦਾ ਹੈ, ਹਮੇਸ਼ਾ ਤਾਰੇ ਦਾ ਸਾਹਮਣਾ ਕਰਦਾ ਹੈ, ਜਿਵੇਂ ਚੰਦਰਮਾ ਧਰਤੀ ਲਈ ਕਰਦਾ ਹੈ। ਦੂਜੇ ਪਾਸੇ ਰਾਤ ਦਾ ਪੱਖ ਅੰਤਹੀਣ ਹਨੇਰੇ ਵਿੱਚ ਬੰਦ ਹੋ ਜਾਂਦਾ ਹੈ। ਨੇਚਰ ਐਸਟ੍ਰੋਨਾਮੀ ਵਿੱਚ ਪ੍ਰਕਾਸ਼ਿਤ ਇਹ ਖੋਜ ਸਪੈਕੂਲੋਸ ਪ੍ਰੋਜੈਕਟ ਵੱਲੋਂ ਕੀਤੀ ਗਈ ਹੈ, ਜਿਸ ਦੀ ਅਗਵਾਈ ਬੈਲਜੀਅਮ ਵਿੱਚ ਲੀਜ ਯੂਨੀਵਰਸਿਟੀ ਦੇ ਬਰਮਿੰਘਮ, ਕੈਂਬਰਿਜ, ਬਰਨ ਅਤੇ ਮੈਸੇਚਿਊਸੇਟਸ ਇੰਸਟੀਚਿਊਟ ਆਫ਼ ਟੈਕਨਾਲੋਜੀ ਦੀਆਂ ਯੂਨੀਵਰਸਿਟੀ ਦੇ ਸਹਿਯੋਗ ਨਾਲ ਕੀਤੀਆਂ ਗਈਆਂ ਸੀ।